ਚੇਤ ਦਾ ਮਹੀਨਾ ਸੀ ਭਈ। ਗਵਾਲੀਅਰ ਦਾ ਮਸ਼ਹੂਰ ਡਾਕੂ ਪਰਸਰਾਮ ਦਿਹਾਤੀ ਪਿੰਡਾਂ ਵਿੱਚ ਦੀ ਹੋ ਕੇ ਲੰਘਿਆ ਜਾਂਦਾ ਸੀ ਤੇ ਲੰਘੇ ਜਾਂਦੇ ਜਾਂਦੇ ਨੂੰ ਇਹੋ ਜਿਹੀ ਪਿਆਸ ਲੱਗੀ ਤੇ ਲੱਗੀ, ਨਾ ਉਹਨੂੰ ਪਾਣੀ ਮਿਲੇ। ਪੂਰੀ ਔਖੀ ਹੋ ਗਈ ਜਾਨ ਉਹਦੀ। ਬਥੇਰੇ ਹੱਥ ਪੈਰ ਮਾਰੇ, ਇੱਧਰ ਉੱਧਰ ਭਟਕਿਆ, ਕਿਤੋਂ ਪਾਣੀ ਨਾ ਮਿਲੇ। ਨਿਗਾਹ ਮਾਰੀ, ਨਾ ਕੋਈ ਤਲਾਅ, ਨਾ ਨਦੀ, ਨਾ ਸੂਆ ਕੱਸੀ, ਕੁਛ ਵੀ ਨਾ ਆਇਆ ਰਾਹ 'ਚ। ਤੇ ਐਈਂ ਤੁਰਿਆ ਜਾਂਦਾ ਉਹ। ਤੁਰੇ ਜਾਂਦੇ ਜਾਂਦੇ ਇੱਕ ਪਿੰਡ ਆਇਆ ਤੇ ਉੱਥੇ ਕੱਚਾ ਚਬੂਤਰਾ ਬਣਿਆ ਹੋਇਆ ਸੀ ਤੇ ਉੱਤੇ ਸ਼ਿਵ ਜੀ ਮਹਾਰਾਜ ਜੀ ਦੀ ਮੂਰਤੀ ਲਾਈ ਹੋਈ। ਪਰ ਹੁਣ ਮੀਂਹ ਪੈਂਦੇ ਕਰਕੇ ਜਿਹੜੀ ਉਹ ਮੂਰਤੀ ਸੀ, ਉੱਥੇ ਪਾਣੀ ਨੇ ਖਾਰ ਪਾ ਕੇ ਟੋਏ ਕਰਤੇ ਸੀ ਛੋਟੇ ਛੋਟੇ, ਤੇ ਉਹ ਮੂਰਤੀ ਖਿਸਕੀ ਜਿਹੀ ਪਈ ਸੀ, ਡਿੱਗੀ ਜਿਹੀ ਪਈ ਸੀ। ਤੇ ਉਹ ਪਰਸਰਾਮ ਨੇ ਉਹ ਮੂਰਤੀ ਨੂੰ ਸਵਾਰਿਆ, ਪਹਿਲਾਂ ਤਾਂ ਸਹੀ ਕਰਕੇ ਰੱਖਿਆ ਤੇ ਨਾਲੇ ਸੋਚਣ ਲੱਗਿਆ, ਮਹਾਦੇਵ ਜੀ ਗੁਰੂ ਜੀ ਨੇ ਤੇ ਜਿਹੜਾ ਪਰਸੂਰਾਮ ਸੀ ਉਹਦੇ ਵੀ ਗੁਰੂ ਜੀ ਸੀ ਤੇ ਮੇਰੇ ਪਰਸਰਾਮ ਦੇ ਮੇਰੇ ਵੀ ਗੁਰੂ ਜੀ ਨੇ, ਤੇ ਉਹ ਵੀ ਬ੍ਰਾਹਮਣ ਸੀ ਤੇ ਮੈਂ ਵੀ ਬ੍ਰਾਹਮਣ ਆ, ਤੇ ਉਹਨਾਂ ਨੇ ਵੀ ਅਮੀਰਾਂ ਦਾ ਨਾਸ ਕੀਤਾ ਸੀ ਤੇ ਗਰੀਬਾਂ ਦੀ ਪਾਲਣਾ, ਤੇ ਮੈਂ ਵੀ ਇਹੀ ਕਰਦਾ, ਅਮੀਰਾਂ ਤੋਂ ਧਨ ਲੁੱਟ ਕੇ ਗਰੀਬਾਂ ਤੇ ਜ਼ਰੂਰਤਮੰਦਾਂ 'ਚ ਵੰਡਦਾ। ਪਰ ਮੂਰਖ ਲੋਕ ਮੈਨੂੰ ਡਾਕੂ ਕਹਿਣ ਲੱਗ ਗਏ। ਤੇ ਅਮੀਰਾਂ ਤੋਂ ਧਨ ਖੋਹ ਕੇ ਜੇ ਗਰੀਬਾਂ 'ਚ ਵੰਡਣਾ ਡਾਕੂਪਣ ਹੈ, ਤਾਂ ਮੈਂ ਡਾਕੂ ਹੀ ਚੰਗਾ। ਤੇ ਉੱਤੋਂ ਸਰਕਾਰ ਦੀ ਮਾੜੀ ਨਿਗਾਹ, ਪੰਜ ਹਜ਼ਾਰ ਇਨਾਮ ਤਾਂ ਗਵਾਲੀਅਰ ਰਾਜ ਨੇ ਰੱਖ ਰੱਖਿਆ ਤੇ ਪੱਚੀ ਹਜ਼ਾਰ ਭਾਰਤ ਸਰਕਾਰ ਨੇ, ਜਿਹੜਾ ਫੜ ਲੂਗਾ ਐਡਾ ਵੱਡਾ ਇਨਾਮ ਰੱਖਤਾ ਮੇਰੇ ਤੇ। ਬੁਰਿਆਂ ਦੀ ਸਰਕਾਰ ਹੈ, ਅਮੀਰਾਂ ਨੂੰ ਤਾਂ ਪਾਲਦੀ ਹੈ ਤੇ ਗਰੀਬਾਂ ਨੂੰ ਮਾਰਦੀ ਹੈ ਸਰਕਾਰ ਵੀ। ਤੇ ਇਹ ਗੱਲ ਦਾ ਹੁਣ ਨਿਰਣਾ ਕੌਣ ਕਰੂਗਾ ਵੀ ਡਾਕੂ ਮੈਂ ਆ ਜਾਂ ਸਰਕਾਰ ਹੈ? ਪਰ ਫੇਰ ਵੀ ਕੋਈ ਪਰਵਾਹ ਨਹੀਂ, ਜਿੰਨਾ ਚਿਰ ਜਿਉਂਦਾ ਮੈਂ ਗਰੀਬਾਂ ਦੀ ਤਾਂ ਰੱਖਿਆ ਕਰਦਾ ਹੀ ਰਹੂੰਗਾ ਤੇ ਜ਼ੁਲਮ ਨਾਲ ਲੜਦਾ ਰਹੂੰਗਾ। ਤੇ ਜਿੰਨਾ ਚਿਰ ਸ਼ਿਵ ਜੀ ਭਗਵਾਨ ਜੀ ਦਾ ਪੰਜਾ ਮੇਰੀ ਪਿੱਠ ਤੇ ਆ, ਓਨਾ ਚਿਰ ਮੈਨੂੰ ਕੋਈ ਨਹੀਂ ਗ੍ਰਿਫਤਾਰ ਕਰ ਸਕਦਾ। ਪਰ ਅੱਜ ਕੀ ਮੈਂ ਭਗਵਾਨ ਦੇ ਸਾਹਮਣੇ ਇਹ ਪਿੰਡ 'ਚ ਪਿਆਸੇ ਹੀ ਮਰ ਜੂੰਗਾ? ਤੇ ਜਿਹੜੇ ਮੇਰੇ ਪੰਦਰਾਂ ਹੋਰ ਡਾਕੂ ਸਾਥੀ ਨੇ, ਉਹ ਮੈਨੂੰ ਲੱਭਦੇ ਲੱਭਦੇ ਜਦੋਂ ਇੱਥੇ ਆ ਕੇ ਦੇਖਣਗੇ ਤੇ ਕੀ ਸੋਚਣਗੇ ਜਦੋਂ ਦੇਖ ਕੇ ਵੀ ਇਹ ਤਾਂ ਪਿਆਸੇ ਹੀ ਮਰ ਗਿਆ ਸਾਡਾ ਸਰਦਾਰ ਤਾਂ, ਉਹ ਤਾਂ ਭੁੱਬਾਂ ਮਾਰ ਮਾਰ ਰੋਣਗੇ ਤੇ ਕੀ ਗੁਜ਼ਰੂਗੀ ਉਹਨਾਂ ਤੇ। ਤੇ ਦੁਬਾਰੇ ਭਾਈ ਉਹਨੇ ਹੱਥ ਜੋੜ ਕੇ ਸ਼ਿਵ ਜੀ ਭਗਵਾਨ ਅੱਗੇ ਫੇਰ ਆਰਜ਼ੂ ਕੀਤੀ, ਬੇਨਤੀ ਕੀਤੀ, ਕਹਿੰਦਾ ਬਾਬਾ ਜੀ ਇੱਕ ਗੜਬੀ ਪਾਣੀ ਬਿਨਾਂ ਹੀ ਮੇਰੀ ਜਾਨ ਲੈ ਲਓਗੇ ਤੁਸੀਂ? ਤੇ ਇੰਨੇ ਨੂੰ ਭਾਈ ਉਹ ਖੜਾ ਹੱਥ ਜੋੜੀ ਤੇ ਇੱਕ ਬੁੱਢੀ ਔਰਤ ਆਈ ਉੱਥੇ, ਉਹਦੇ ਕੋਲੇ ਇੱਕ ਗੜਬੀ ਪਾਣੀ ਦੀ ਤੇ ਉੱਤੇ ਕੌਲੀ ਨਾਲ ਉਹ ਢਕਿਆ ਹੋਇਆ ਪਾਣੀ, ਤੇ ਜਿਹੜੀ ਕੌਲੀ ਨਾਲ ਪਾਣੀ ਢਕਿਆ ਹੋਇਆ ਉਹਦੇ 'ਚ ਮਠਿਆਈ ਪਾਈ ਹੋਈ। ਤੇ ਉਹ ਡਾਕੂ ਉਹ ਬੁੱਢੀ ਮਾਤਾ ਨੂੰ ਕਹਿੰਦਾ ਵੀ ਮਾਤਾ ਤੂੰ ਕਿੱਥੇ ਰਹਿਣੀ ਐ? ਤੇ ਉਹ ਮਾਤਾ ਕਹਿੰਦੀ ਵੀ ਇੱਥੋਂ ਥੋੜ੍ਹੀ ਦੂਰ ਹੀ ਇੱਕ ਸ਼ੇਰਪੁਰ ਪਿੰਡ ਹੈ ਤੇ ਉਹ ਬਾਗਾਂ ਦੇ ਓਹਲੇ ਐ, ਤਾਂ ਕਰਕੇ ਇੱਥੋਂ ਦੀਂਹਦਾ ਨਹੀਂ, ਮੈਂ ਤਾਂ ਉੱਥੋਂ ਆਈ ਹਾਂ ਤੇ ਅਹੀਰ ਜਾਤੀ ਦੀ ਹਾਂ। ਤੇ ਇੰਨੇ ਨੂੰ ਭਾਈ ਉਹ ਬੁੜੀ ਔਰਤ ਮਠਿਆਈਆਂ ਤੇ ਪਾਣੀ ਰੱਖ ਕੇ ਉੱਥੇ ਬੈਠ ਗਈ ਮੂਰਤੀ ਕੋਲੇ ਤੇ ਰੋਣ ਲੱਗ ਗਈ। ਤੇ ਉਹ ਡਾਕੂ ਕਹਿੰਦਾ ਵੀ ਮਾਤਾ ਰੋਈ ਕਿਉਂ ਜਾਂਦੀ ਐ, ਵੀ ਮੈਨੂੰ ਦੱਸ ਕੀ ਦੁੱਖ ਹੈ ਤੈਨੂੰ? ਤੇ ਉਹ ਬੁੜੀ ਨੇ ਸਾਰੀ ਗੱਲ ਸੁਣਾਈ ਪਈ ਉਹਨੂੰ, ਕਹਿੰਦੀ ਵੀ ਤੇਰੀ ਜਿੱਡੀ ਉਮਰ ਦਾ ਮੇਰਾ ਇੱਕ ਪੁੱਤ ਸੀਗਾ ਜਿਹਨੇ ਆਹ ਮੂਰਤੀ ਬਾਹਲੇ ਪ੍ਰੇਮ ਭਗਤੀ ਨਾਲ ਲਿਆ ਕੇ ਲਾਈ ਸੀ ਤੇ ਆਹ ਕੱਚਾ ਚਬੂਤਰਾ ਵੀ ਉਸੇ ਨੇ ਬਣਾਇਆ ਸੀ, ਪਰ ਪਿੰਡ 'ਚ ਜਦੋਂ ਪਲੇਗ ਦੀ ਬਿਮਾਰੀ ਆਈ ਤਾਂ ਮੇਰਾ ਪੁੱਤ ਤੇ ਮੇਰੀ ਨੂੰਹ ਦੋਹੀਂ ਮਰ ਗਏ ਤੇ ਉਹਨਾਂ ਦੀ ਇੱਕ ਧੀ ਸੀ ਚਾਰ ਸਾਲ ਦੀ ਉਦੋਂ, ਉਹ ਪਿੱਛੇ ਛੱਡ ਗਏ। ਤੇ ਹੁਣ ਮੈਂ ਤਾਂ ਬਸ ਆਪਦੀ ਮੌਤ ਉਡੀਕਦੀ ਹਾਂ ਤੇ ਦਿਨ ਦਿਨ ਕਰਕੇ ਜ਼ਿੰਦਗੀ ਲੰਘਾਉਣੀ ਆ। ਹਰ ਰੋਜ਼ ਉਹਦੀ ਯਾਦ ਦੇ ਵਿੱਚ ਇੱਥੇ ਪਾਣੀ ਦੀ ਗੜਬੀ ਤੇ ਮਠਿਆਈ ਲੈ ਕੇ ਆਉਣੀ ਆ। ਜਿੰਨਾ ਚਿਰ ਉਹ ਜਿਉਂਦਾ ਰਿਹਾ ਇੱਥੇ ਬਹੁਤ ਉਹਨੇ ਪੂਜਾ ਕੀਤੀ ਵਿਚਾਰੇ ਨੇ, ਪਰ ਉਹਦੀ ਮੌਤ ਤੋਂ ਬਾਅਦ ਹੁਣ ਮੈਂ ਇੱਥੇ ਰੋਜ਼ ਮੱਥਾ ਟੇਕ ਕੇ ਰੋ ਕੇ ਇੱਥੋਂ ਮੁੜ ਜਾਂਦੀ ਹਾਂ। ਤੇ ਮੂਹਰੇ ਜਿਹੜੀ ਉਹਦੀ ਉਦੋਂ ਧੀ ਸੀ ਚਾਰ ਸਾਲ ਦੀ, ਉਹਦਾ ਵਿਆਹ ਗਾ ਵਿਸਾਖ 'ਚ, ਤੇ ਨਾ ਮੇਰੇ ਕੋਲੇ ਰੁਪਈਆ ਨਾ ਧੇਲੀ, ਘਰੇ ਕੁਛ ਵੀ ਨਹੀਂ ਹੈਗਾ, ਵੀ ਪਤਾ ਨਹੀਂ ਇਹ ਭਗਵਾਨ ਜੀ ਉਹਦਾ ਵਿਆਹ ਕਿਵੇਂ ਨੇਪਰੇ ਚਾੜਨਗੇ। ਤੇ ਉਹ ਡਾਕੂ ਕਹਿੰਦਾ ਵੀ ਵਿਆਹ ਤਾਂ ਉਹਦਾ ਬਹੁਤ ਸੋਹਣਾ ਹੋਊਗਾ ਲੜਕੀ ਦਾ, ਬਸ ਤੂੰ ਜਿਹੜਾ ਆਹ ਪਾਣੀ ਹੈ ਇਹ ਮੈਨੂੰ ਪਿਆ ਦੇ। ਤੇ ਉਹ ਬੁੱਢੀ ਮਾਈ ਕਹਿੰਦੀ ਵੀ ਲੈ ਪੁੱਤ ਪਾਣੀ ਵੀ ਪੀ ਤੂੰ ਤੇ ਨਾਲੇ ਆਹ ਮਠਿਆਈ ਵੀ ਖਾ, ਜੇ ਤੂੰ ਇਹ ਪਾਣੀ ਪੀ ਲੇਗਾ ਕਿਸੇ ਜਿਉਂਦੇ ਜੀ ਦੇ ਮੂੰਹ ਪਊਗਾ ਤਾਂ ਮੈਂ ਤਾਂ ਇਹੀ ਸੋਚੂੰਗੀ ਵੀ ਮੇਰੀ ਜਿਹੜੀ ਸਰਧਾ ਨਾਲ ਕੀਤੀ ਹੋਈ ਸੇਵਾ ਹੈ ਉਹ ਪੂਰੀ ਹੋ ਗਈ।
ਆਤਮਾ ਨਾਲ ਹੀ ਪਰਮਾਤਮਾ ਹੈ, ਲੈ ਫੜ ਪੀ ਤੂੰ, ਤੇ ਇੱਥੇ ਮੂਰਤੀ ਤੇ ਮੈਂ ਦੁਬਾਰੇ ਆ ਕੇ ਹੋਰ ਪਾਣੀ ਚੜ੍ਹਾ ਜੂੰਗੀ। ਤੇ ਤੇ ਉਹ ਡਾਕੂ ਨੇ ਭਾਈ ਨਾਲੇ ਤਾਂ ਪਾਣੀ ਪੀਤਾ ਤੇ ਨਾਲੇ ਮਠਿਆਈ ਖਾਧੀ। ਤੇ ਖਾਂਦਾ ਖਾਂਦਾ ਉਹ ਪੁੱਛਦਾ, ਕਹਿੰਦਾ ਬੇਬੇ ਵੀ ਜਿਹੜੀ ਉਹ ਕੁੜੀ ਐ ਉਹਦਾ ਵਿਆਹ ਕਦੋਂ ਐ? ਤੇ ਉਹ ਬੁੱਢੀ ਮਾਈ ਨੇ ਦੱਸਿਆ ਸਾਰਾ, ਕਹਿੰਦੀ ਵੀ ਵਿਸਾਖ ਮਹੀਨੇ ਦੀ ਇੰਨੀ ਤਰੀਕ ਨੂੰ ਐਂ ਕਰਕੇ ਤੇ ਫਲਾਨੇ ਪਿੰਡੋਂ ਬਰਾਤ ਆਊਗੀ। ਤੇ ਉਹ ਪਰਸਰਾਮ ਕਹਿੰਦਾ ਵੀ ਬੇਬੇ ਘਬਰਾਈ ਨਾ, ਵੀ ਜਿਹੜਾ ਤੇਰੀ ਲੜਕੀ ਦਾ ਵਿਆਹ ਗਾ ਉਹ ਭਗਵਾਨ ਹੀ ਕਰਨਗੇ ਤੇ ਆਪ ਹੀ ਨੇਪਰੇ ਚੜੂਗਾ। ਤੇ ਉਹ ਕਹਿੰਦੀ ਪੁੱਤ ਜਿਉਂਦਾ ਰਹਿ, ਆ ਜਾ ਮੇਰੇ ਨਾਲ ਪਿੰਡ ਵਗ ਚੱਲ, ਐਂ ਲੱਗਦਾ ਵੀ ਜਿਵੇਂ ਭੁੱਖਾ ਹੋਵੇਂ, ਵੀ ਉੱਥੋਂ ਕੁਛ ਖਾ ਖੂ ਕੇ ਰੋਟੀ ਪਾਣੀ ਵੀ ਫੇਰ ਲੰਘ ਜੀ ਤੂੰ। ਤੇ ਉਹਨੇ ਦੁਬਾਰੇ ਪਰਸਰਾਮ ਨੇ ਦੱਸਿਆ ਵੀ ਮੈਨੂੰ ਭੁੱਖ ਜ਼ਰੂਰ ਲੱਗੀ ਐ, ਪਰ ਪਿੰਡ ਨਹੀਂ ਮੈਂ ਜਾ ਸਕਦਾ, ਮੇਰੇ ਤੇ ਸਰਕਾਰ ਨੇ ਬਹੁਤ ਵੱਡਾ ਇਨਾਮ ਰੱਖਿਆ ਹੋਇਆ ਤੇ ਮੈਂ ਅਮੀਰਾਂ ਤੋਂ ਧਨ ਖੋਹ ਕੇ ਗਰੀਬਾਂ 'ਚ ਵੰਡਦਾ, ਤੇ ਤਾਂ ਕਰਕੇ ਲੋਕ ਮੈਨੂੰ ਡਾਕੂ ਕਹਿੰਦੇ ਨੇ। ਤੇ ਜਿਹੜਾ ਆਗਰੇ ਦਾ ਕਪਤਾਨ ਹੈ ਜੰਗ ਸਾਹਿਬ, ਜਿਹਨੇ ਸੁਲਤਾਨ ਡਾਕੂ ਫੜਿਆ, ਉਹ ਮੇਰੇ ਪਿੱਛੇ ਲੱਗਿਆ ਹੋਇਆ ਬਹੁਤ ਟਾਈਮ ਦਾ, ਤੇ ਮੈਂ ਤਾਂ ਭਗੌੜਾ ਹੋ ਕੇ ਲੁਕਦਾ ਫਿਰਦਾ, ਜਿਹੜੇ ਮੇਰੇ ਸਾਥੀ ਨੇ ਉਹ ਵੀ ਪਿੱਛੇ ਆਉਂਦੇ ਨੇ, ਤੇ ਤਾਂ ਕਰਕੇ ਪਿੰਡ 'ਚ ਤਾਂ ਨਹੀਂ ਮੈਂ ਜਾ ਸਕਦਾ, ਪਰ ਜਿੱਦੇ ਉਹ ਲੜਕੀ ਦਾ ਵਿਆਹ ਹੋਊਗਾ ਉੱਦਣ ਜ਼ਰੂਰ ਆਊਂਗਾ ਪਿੰਡ 'ਚ, ਚਾਹੇ ਪੰਜ ਮਿੰਟਾਂ ਵਾਸਤੇ ਆ ਜਾਂ। ਤੇ ਉਹ ਮਾਤਾ ਕਹਿੰਦੀ ਵੀ ਦੇਖ ਪੁੱਤ, ਤੂੰ ਮੈਨੂੰ ਤਾਂ ਨਹੀਂ ਡਾਕੂ ਲੱਗਦਾ, ਵੀ ਤੂੰ ਤਾਂ ਕੋਈ ਦੇਵਤਾ ਲੱਗਦਾ। ਤੇ ਉਹ ਘੋੜੇ ਤੇ ਬੈਠਾ ਪਰਸਰਾਮ ਕਹਿੰਦਾ ਵੀ ਬੇਬੇ ਕਲਯੁੱਗ ਹੈ, ਜ਼ਮਾਨਾ ਉਲਟਾ ਚੱਲਦਾ ਹੈ, ਵੀ ਜਿਹੜਾ ਤਾਂ ਚੰਗੇ ਕੰਮ ਕਰਦਾ ਹੈ, ਬਾਹਰ ਦਲੇਰੀ ਦਿਖਾਉਂਦਾ ਹੈ, ਉਹਨੂੰ ਤਾਂ ਡਾਕੂ ਕਹਿੰਦੇ ਨੇ, ਤੇ ਜਿਹੜੇ ਅੰਦਰ ਮਹਿਲਾਂ 'ਚ ਬੈਠੇ ਗਰੀਬ ਲੋਕਾਂ ਦਾ ਗਲ ਵੱਢਦੇ ਨੇ ਉਹਨਾਂ ਨੂੰ ਚੰਗੇ ਮੰਨਿਆ ਜਾਂਦਾ ਹੈ। ਤੇ ਜਿਹੜੇ ਤਾਂ ਧਰਮਾਤਮਾ ਨੇ ਉਹ ਤਾਂ ਗੁਲਾਮੀ ਕਰਦੇ ਨੇ, ਤੇ ਜਿਹੜੇ ਪਾਪੀ ਲੋਕ ਨੇ ਉਹਨਾਂ ਦਾ ਰਾਜ ਚੱਲਦਾ ਹੈ। ਤੇ ਜਿਹੜੀ ਤਾਂ ਪਤੀਵਰਤਾ ਔਰਤ ਹੈ ਵਿਚਾਰੀ, ਉਹ ਤਾਂ ਭੁੱਖੀ ਮਰਦੀ ਹੈ, ਤੇ ਜਿਹੜੀਆਂ ਚਰਿੱਤਰਹੀਣ ਇਸਤਰੀਆਂ ਨੇ ਉਹ ਰੇਸ਼ਮ ਦੇ ਕੱਪੜੇ ਪਾਉਂਦੀਆਂ ਨੇ। ਸਭ ਕੁਛ ਉਲਟਾ ਹੈ। ਤੇ ਬਸ ਤੂੰ ਮੇਰਾ ਨਾਂ ਯਾਦ ਰੱਖੀਂ ਪਰਸਰਾਮ, ਤੇ ਵਿਆਹ ਵਾਲੇ ਦਿਨ ਮੈਂ ਜ਼ਰੂਰ ਆਪਦਾ ਵਾਅਦਾ ਪੁਗਾਊਂਗਾ। ਤੇ ਉੱਥੋਂ ਭਾਈ ਉਹ ਮਾਰ ਕੇ ਘੋੜੇ ਤੇ ਅੱਡੀ ਤੁਰ ਗਿਆ। ਤੇ ਇੱਧਰ ਬੁੱਢੀ ਮਾਈ ਨੇ ਸਾਰੀ ਗੱਲ ਆਪਦੀ ਪੋਤੀ ਨੂੰ ਦੱਸੀ ਵੀ ਐਂ ਕਰਕੇ ਵੀ ਵਾਅਦਾ ਕਰਕੇ ਗਿਆ ਉਹ, ਵੀ ਤੇਰੇ ਵਿਆਹ ਤੇ ਜ਼ਰੂਰ ਆਊਗਾ, ਵੀ ਅੱਜ ਨਹੀਂ ਸੀ ਆ ਸਕਦਾ। ਤੇ ਇਹ ਗੱਲ ਭਾਈ ਉੱਥੇ ਪਿੰਡ ਦੇ ਸਰਪੰਚ ਨੇ ਸੁਣ ਲਈ ਕਿਤੇ ਚੋਰੀਓਂ। ਤੇ ਉਹਨੇ ਤਾਂ ਭਾਈ ਸੋਚਿਆ ਵੀ ਭਾਗ ਖੁੱਲ੍ਹ ਗਏ ਆਪਣੇ ਤਾਂ, ਵੀ ਜਿਹੜਾ ਐਡਾ ਵੱਡਾ ਇਨਾਮ ਹੈ, ਤੀਹ ਹਜ਼ਾਰ ਬਣ ਜੂਗਾ ਦੋਹੇ ਦਾ ਲਾ ਕੇ, ਵੀ ਆਪਣੇ ਹਿੱਸੇ ਆ ਜੂਗਾ। ਤੇ ਜਾ ਕੇ ਉਹਨੇ ਤਾਂ ਥਾਣੇ 'ਚ ਰਿਪੋਰਟ ਲਿਖਿਆ ਤੀ ਵੀ ਐਂ ਕਰਕੇ ਆਹ ਬੁੜੀ ਦਾ ਨਾਮ ਹੈ ਤੇ ਇੰਨੀ ਤਰੀਕ ਨੂੰ ਉਹਨਾਂ ਦੇ ਵਿਆਹ ਹੈ ਤੇ ਉਹ ਪੱਕਾ ਪਹੁੰਚੂਗਾ ਉੱਥੇ, ਵੀ ਪੁਲਿਸ ਦੀ ਜਿੰਨੀ ਹੋ ਸਕੇ ਪਹਿਰੇਦਾਰੀ ਲਾ ਦਿਓ। ਤੇ ਇਹ ਭਾਈ ਸਾਰੀ ਖਬਰ ਜੰਗ ਸਾਹਿਬ ਨੂੰ, ਜਿਹੜਾ ਉਹਦੇ ਪਿੱਛੇ ਲੱਗਿਆ ਹੋਇਆ ਸੀ ਫੜਨ ਵਾਸਤੇ, ਉਹਦੇ ਤੱਕ ਪਹੁੰਚ ਗਈ। ਕਹਿੰਦੇ ਵੀ ਵਿਆਹ ਤੇ ਆਊਗਾ, ਉੱਥੇ ਗ੍ਰਿਫਤਾਰ ਕਰ ਲਿਓ, ਜੇ ਉਹਦੇ ਨਾ ਫੜਿਆ ਗਿਆ ਵੀ ਫੇਰ ਨਹੀਂ ਕਦੇ ਫੜਿਆ ਜਾਂਦਾ। ਤੇ ਕਰਦੇ ਕਰਦੇ ਭਾਈ ਦਿਨ ਗੁਜ਼ਰੇ ਤੇ ਉਹ ਵਿਆਹ ਦਾ ਦਿਨ ਆਇਆ। ਤੇ ਜਿੱਦੇ ਵਿਆਹ ਦਾ ਦਿਨ ਸੀ, ਉਹ ਬੁੜੀ ਦੇ ਦਰਵਾਜ਼ੇ ਤੇ ਆ ਕੇ ਪੰਜ ਬਲਦ ਰੇਹੜੀਆਂ ਰੁਕੀਆਂ। ਇੱਕ 'ਚ ਤਾਂ ਆਟਾ ਭਾਈ, ਦੂਜੀ 'ਚ ਘਿਓ ਸ਼ੱਕਰ ਤੇ ਹੋਰ ਤੜਕੇ ਵਾਸਤੇ ਚੀਜ਼, ਇੱਕ ਭਾਈ ਕੱਪੜਿਆਂ ਦੀ ਭਰੀ ਹੋਈ ਤੇ ਇੱਕ ਭਾਂਡਿਆਂ ਦੀ, ਇੱਕ 'ਚ ਬਣੀਆਂ ਬਣਾਈਆਂ ਮਠਿਆਈਆਂ ਤੇ ਇੱਕ 'ਚ ਫਲ ਸਬਜ਼ੀਆਂ। ਜਿਹੜੇ ਉਹ ਰੇਹੜੇ ਲੈ ਕੇ ਆਏ ਸੀ, ਉਹਨਾਂ ਨੇ ਸਾਰਾ ਸਮਾਨ ਲਾਹ ਕੇ ਉਹ ਮਾਈ ਦੇ ਘਰੇ ਰੱਖਤਾ। ਤੇ ਲੋਕ ਪੁੱਛਣ ਲੱਗੇ ਹੈਰਾਨ ਹੋ ਕੇ ਕਿ ਉਹ ਸਾਰਾ ਪਿੰਡ ਦੇਖੇ ਵੀ ਇੰਨਾ ਸਮਾਨ ਕਿਹਨੇ ਭੇਜਤਾ। ਤੇ ਉਹ ਕਹਿੰਦੇ ਵੀ ਇਹ ਕਿੱਥੋਂ ਆਇਆ ਹੈ? ਤਾਂ ਜਿਹੜੇ ਉਹ ਛੱਡਣ ਆਏ ਸੀ, ਉਹ ਕਹਿੰਦੇ ਵੀ ਸਾਡਾ ਤਾਂ ਬਸ ਕਿਰਾਏ ਦਾ ਕੰਮ ਹੈ, ਵੀ ਸਾਨੂੰ ਨਹੀਂ ਪਤਾ, ਸਾਨੂੰ ਬਸ ਇੰਨਾ ਕਿਹਾ ਵੀ ਜਾਓ ਤੇ ਉਹ ਫਲਾਨੇ ਘਰੇ ਲਾ ਆਓ, ਵੀ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਵੀ ਕਿਹੜੇ ਬੰਦੇ ਨੇ ਭੇਜਿਆ ਹੈ। ਤੇ ਸਾਰਾ ਪਿੰਡ ਭਾਈ ਹੈਰਾਨ, ਤੇ ਇਕੱਲਾ ਉਹ ਬੁੜੀ ਮਾਤਾ ਤੇ ਉਹਦੀ ਪੋਤੀ ਨੂੰ ਤੇ ਬਸ ਸਰਪੰਚ ਨੂੰ ਪਤਾ ਸੀ ਵੀ ਇਹ ਜਿਹੜਾ ਸਮਾਨ ਆਇਆ ਹੈ ਵੀ ਪਰਸਰਾਮ ਨੇ ਭੇਜਿਆ ਹੈ। ਤੇ ਇਹ ਸਮਾਨ ਨੂੰ ਦੇਖ ਕੇ ਭਾਈ ਉਹ ਫੇਰ ਥਾਣੇ 'ਚ ਗਿਆ ਪਿੰਡ ਦਾ ਸਰਪੰਚ, ਤੇ ਜਾ ਕੇ ਦੱਸਣ ਲੱਗਿਆ ਵੀ ਐਸ ਲੋਟ ਇੰਨੀਆਂ ਗੱਡੀਆਂ ਪਹੁੰਚ ਗਈਆਂ, ਵੀ ਬਸ ਹੁਣ ਤੁਸੀਂ ਤਿਆਰੀ ਰੱਖੋ, ਵੀ ਉਹ ਆਪ ਵੀ ਜ਼ਰੂਰ ਆਊਗਾ, ਚਾਹੇ ਪੰਜ ਮਿੰਟਾਂ ਵਾਸਤੇ ਆਵੇ, ਪਰ ਆਪਦੇ ਵਾਅਦੇ ਤੋਂ ਨਹੀਂ ਮੁੱਕਰਦਾ ਤੇ ਜ਼ਰੂਰ ਉਹ ਕੰਨਿਆਦਾਨ ਦੇ ਸਮੇਂ ਆਊਗਾ ਹੀ ਆਊਗਾ, ਚਾਹੇ ਧਰਤੀ ਇੱਧਰ ਦੀ ਇੱਧਰ ਹੋ ਜੇ, ਪਰ ਬਚਨਾਂ ਤੋਂ ਨਹੀਂ ਫਿਰਦਾ। ਤੇ ਇਹ ਗੱਲ ਸੁਣ ਕੇ ਭਾਈ ਜਿਹੜਾ ਉਹ ਜੰਗ ਸਾਹਿਬ ਸੀਗਾ, ਉਹਨੇ ਆਪਦੇ ਤੀਹ ਸਿਪਾਹੀ ਲਏ ਤੇ ਲੈ ਕੇ ਰਾਤ ਨੂੰ ਹੀ ਉਹ ਜਿਹੜਾ ਸਰਪੰਚ ਸੀ ਉਹਦੇ ਘਰੇ ਆ ਵੜਿਆ। ਤੇ ਉਹਨਾਂ ਨੇ ਭੇਸ ਬਣਾ ਲਿਆ ਘੋੜਿਆਂ ਦੇ ਵਪਾਰੀਆਂ ਦਾ। ਤੇ ਲੋਕਾਂ ਨੂੰ ਐ ਸੀ ਵੀ ਲੰਘੇ ਜਾਂਦੇ ਕਿਤੇ ਵੀ ਲੇਟ ਹੋ ਗਏ ਰਾਤ ਨੂੰ, ਤਾਂ ਕਰਕੇ ਵੀ ਰਾਤ ਕੱਟਣ ਦੇ ਮਾਰੇ ਚਲੋ ਸਰਪੰਚ ਦੇ ਘਰੇ ਰਹਿ ਪਏ ਹੋਣਗੇ, ਤੇ ਕਿਸੇ ਨੂੰ ਕੋਈ ਖਬਰ ਨਾ ਇਹ ਗੱਲ ਦੀ। ਤੇ ਦੂਜੇ ਦਿਨ ਜਦੋਂ ਵਿਆਹ ਦਾ ਦਿਨ ਚੜ੍ਹਿਆ ਤੇ ਉਹਨੇ ਘੋੜੇ ਤੇ ਬੈਠ ਕੇ ਅੱਡੀ ਮਾਰਨ ਲੱਗਿਆ ਪਰਸਰਾਮ, ਤਾਂ ਉਹਨੂੰ ਛਿੱਕ ਆ ਗਈ। ਉਹਦਾ ਜਿਹੜਾ ਦੂਜਾ ਸਾਥੀ ਸੀ, ਜਿਹੜਾ ਮੁਸਲਿਮ ਸੀਗਾ, ਰਹੀਮ ਨਾਂ ਦਾ, ਬੀਏ ਪਾਸ, ਪਸੌਰ ਦਾ ਰਹਿਣ ਵਾਲਾ ਤੇ ਪੂਰਾ ਤਕੜਾ ਘੋੜਸਵਾਰ ਤੇ ਨਿਸ਼ਾਨਚੀ। ਉਹ ਭਾਈ ਪਰਸਰਾਮ ਨੂੰ ਕਹਿੰਦਾ ਵੀ ਕਿੱਥੇ ਜਾਂਦੇ ਹੋ ਤੁਸੀਂ? ਉਹ ਕਹਿੰਦਾ ਤੈਨੂੰ ਪਤਾ ਤਾਂ ਹੈਗਾ ਹੈ ਵੀ ਉਹ ਬੁੜੀ ਦੇ ਪਿੰਡ ਜਾਨਾ ਕੰਨਿਆਦਾਨ ਦੇਣ, ਤੇ ਮੈਨੂੰ ਰੋਕ ਨਾ, ਵੀ ਰੁਕਣਾ ਤਾਂ ਮੈਂ ਹੈ ਨਹੀਂ। ਵੀ ਦੇਖ ਮੁਸਲਮਾਨ ਹੋ ਕੇ ਵੀ ਸਿੱਖ ਨੂੰ ਮੰਨਦਾ ਤੂੰ। ਉਹ ਕਹਿੰਦਾ ਨਹੀਂ, ਸਿੱਖ ਕਰਕੇ ਨਹੀਂ, ਜਿਹੜਾ ਉਹ ਜੰਗ ਸਾਹਿਬ ਆ ਉਹ ਨਾ ਘੋੜਿਆਂ ਵਾਲੇ ਸੌਦਾਗਰਾਂ ਦਾ ਭੇਸ ਬਣਾ ਕੇ ਉਸੇ ਪਿੰਡ ਦੇ ਵਿੱਚ ਹੀ ਜਾ ਵੜਿਆ। ਗਏ ਬਹੁਤ ਲੁੱਕ ਕੇ ਨੇ, ਪਰ ਮੇਰੀ ਨਿਗਾਹ ਤੋਂ ਨਹੀਂ ਕੋਈ ਬਚ ਸਕਦਾ। ਤਾਂ ਕਰਕੇ ਕਹਿਣਾ ਵੀ ਪੁਲਿਸ ਦਾ ਬਹੁਤ ਵੱਡਾ ਪਹਿਰਾ ਉੱਥੇ। ਮੈਨੂੰ ਲੱਗਦਾ ਹੈ ਵੀ ਜਿਹੜੀ ਉਹ ਮਾਈ ਹੈ ਉਹਨੇ ਵੀ ਹੋਸ਼ਪੁਣਾ ਦਿਖਾਤਾ, ਵੀ ਸਾਰੇ ਪਿੰਡ ਨੂੰ ਹੀ ਦੱਸਤਾ ਵੀ ਉਹ ਡਾਕੂ ਆਊਗਾ। ਤਾਂ ਕਰਕੇ ਜਿਹੜੀ ਗੱਲ ਹੈ ਵੀ ਬਾਹਲੀ ਫੈਲ ਗਈ, ਵੀ ਜਾਣਾ ਨਹੀਂ ਚਾਹੀਦਾ, ਬਹੁਤ ਵੱਡਾ ਰਿਸਕ ਆ ਇਹ ਗੱਲ ਦੇ ਵਿੱਚ। ਤੇ ਉਹ ਡਾਕੂ ਪਰਸਰਾਮ ਕਹਿਣ ਲੱਗਿਆ ਵੀ ਚਾਹੇ ਤੇਰੀ ਗੱਲ ਸੱਚੀ ਹੋਵੇ, ਪਰ ਫੇਰ ਵੀ ਮੈਂ ਰੁਕ ਨਹੀਂ ਸਕਦਾ। ਜਿਹੜਾ ਮੈਂ ਬਚਨ ਦੇਤਾ ਉਹਦੇ ਤੋਂ ਵੱਡਾ ਮੇਰੇ ਵਾਸਤੇ ਕੁਛ ਨਹੀਂ, ਚਾਹੇ ਆਪਦੀ ਜਾਨ ਦੇਣੀ ਪੈ ਜੇ, ਪਰ ਬਚਨਾਂ ਤੋਂ ਨਹੀਂ ਫਿਰ ਸਕਦਾ ਮੈਂ, ਕਿਉਂਕਿ ਉਹ ਬੁੜੀ ਦਾ ਮੇਰੇ ਤੇ ਇੱਕ ਗੜਬੀ ਪਾਣੀ ਦਾ ਕਰਜ਼ਾ ਹੈ ਤੇ ਉਹ ਮੈਂ ਹਰ ਹਾਲ ਦੇ ਵਿੱਚ ਮੋੜਨਾ ਹੈ। ਤੇ ਉਹ ਕਹਿੰਦਾ ਵੀ ਜੇ ਆਹ ਗੱਲ ਹੈ ਵੀ ਫਿਰ ਤੂੰ ਮੈਨੂੰ ਨਾਲ ਲੈ ਕੇ ਚੱਲ, ਜਿਹੜਾ ਬੰਦਾ ਔਖੇ ਟਾਈਮ ਨਾਲ ਕੰਮ ਆਵੇ ਵੀ ਐਸੇ ਮਿੱਤਰ ਤੋਂ ਵੀ ਕੀ ਕਰਨਾ ਹੈ, ਵੀ ਮੈਂ ਇਕੱਲਾ ਨਹੀਂ ਤੈਨੂੰ ਜਾਣ ਦਿੰਦਾ, ਨਮਕ ਹਰਾਮੀ ਨਹੀਂ ਮੈਂ ਕਰ ਸਕਦਾ, ਤੇ ਤਾਂ ਕਰਕੇ ਮੈਂ ਤਾਂ ਨਾਲ ਹੀ ਜਾਊਂਗਾ। ਰੱਬ ਨਾ ਕਰੇ ਵੀ ਤੈਨੂੰ ਕੁਛ ਹੋਵੇ, ਉਦੋਂ ਪਹਿਲਾਂ ਮੈਂ ਚਾਹੁੰਦਾ ਵੀ ਮੈਨੂੰ ਹੋ ਜੇ ਕੁਛ। ਤੇ ਉਹ ਚੜ੍ਹ ਕੇ ਘੋੜਿਆਂ ਤੇ ਭਈ ਤੁਰ ਪਏ। ਤੇ ਜਦੋਂ ਉਹ ਪਿੰਡ ਪਹੁੰਚੇ, ਉੱਥੇ ਉਹ ਕੁੜੀ ਦੇ ਫੇਰੇ ਹੋਈ ਜਾਂਦੇ ਸੀ ਤੇ ਕੰਨਿਆਦਾਨ ਦਾ ਵੀ ਜਮਾ ਟਾਈਮ ਹੀ ਸੀ। ਤੇ ਜਾ ਕੇ ਉਹਨੇ ਪੰਜ ਸਿਉਣੇ ਦੇ ਸਿੱਕੇ ਕੱਢੇ ਤੇ ਉਹ ਕੁੜੀ ਨੂੰ ਦਿੱਤੇ ਤੇ ਕਰਕੇ ਕੰਨਿਆਦਾਨ ਜਦੋਂ ਵਾਪਸ ਮੁੜਨ ਲੱਗਿਆ, ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਆਹੀ ਬੰਦੇ ਨੇ ਸਾਰਾ ਸਮਾਨ ਭੇਜਿਆ ਹੈ। ਤੇ ਉਹਦੇ ਆਲੇ ਦੁਆਲੇ ਘੇਰਾ ਬੰਨ੍ਹ ਲਿਆ ਤੇ ਸਰਧਾ ਦੇ ਮਾਰੇ ਉਹਨੂੰ ਕਹਿੰਦੇ ਵੀ ਰੋਟੀ ਖਾਧੇ ਬਿਨਾਂ ਤਾਂ ਨਹੀਂ ਜਾਣ ਦਿੰਦੇ। ਤੇ ਇੱਕ ਹੋਰ ਬੰਦਾ ਖੜਾ ਸੀ, ਉਹਨੇ ਪਾਣੀ ਨਾਲ ਉਹਦੇ ਪੈਰ ਧੋਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਤੀਜਾ ਬੰਦਾ ਸੀ ਉਹਨੇ ਲਾਹ ਕੇ ਸਿਰ ਤੋਂ ਸਾਫਾ ਧਰਤੀ ਤੇ ਵਿਛਾਤਾ ਵੀ ਬੈਠੋ ਤੁਸੀਂ। ਤੇ ਚੌਥਾ ਬੰਦਾ ਭੱਜ ਕੇ ਇੱਕ ਕੌਲੀ 'ਚ ਮਠਿਆਈਆਂ ਪਾ ਲਿਆਇਆ। ਪਰ ਜਿਹੜਾ ਪਰਸਰਾਮ ਸੀ ਉਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਤਾਂ ਕਮਲੇ ਬੰਦੇ ਹੋ, ਜਿੱਥੇ ਮੈਂ ਆਹ ਪੰਜ ਮਿੰਟ ਪਹਿਲਾਂ ਕੰਨਿਆਦਾਨ ਕਰਕੇ ਹਟਿਆ ਵੀ ਉਸੇ ਧੀ ਦੇ ਘਰੇ ਭੋਜਨ ਕਿਵੇਂ ਕਰੂੰਗਾ, ਤੁਸੀਂ ਆਪ ਹੀ ਸਿਆਣੇ ਹੋ। ਤੇ ਇਹ ਗੱਲ ਕਹਿ ਕੇ ਭਈ ਘੋੜੇ ਤੇ ਚੜ੍ਹਦੇ ਚੜ੍ਹਦੇ ਉਹ ਡਾਕੂ ਪਰਸਰਾਮ ਨੇ ਦੇਖਿਆ ਵੀ ਜਿਹੜਾ ਉਹ ਜੰਗ ਸਾਹਿਬ ਸੀ, ਉਹਨੇ ਘੇਰ ਰੱਖਿਆ ਆਪਦੇ ਬੰਦਿਆਂ ਦੇ ਸਮੇਤ ਉਹਨੂੰ। ਤੇ ਉਹ ਕਹਿਣ ਲੱਗਿਆ, ਕਹਿੰਦਾ ਜੇ ਐਡਾ ਮਰਦ ਹੈ ਵੀ ਪਿੰਡ ਤੋਂ ਬਾਹਰ ਆ ਕੇ ਆਪਦੀ ਮਰਦਾਨਗੀ ਦਿਖਾ, ਵੀ ਇੱਥੇ ਕੋਈ ਫਾਇਦਾ ਨਹੀਂ, ਅਗਲੇ ਦਾ ਕਾਰਜ ਖਰਾਬ ਕਰੇਗਾ। ਤੇ ਇਹ ਕਹਿ ਕੇ ਭਈ ਉਹਨਾਂ ਨੇ ਦੋਹਾਂ ਨੇ ਘੋੜੇ ਤੇ ਸਵਾਰ ਹੋ ਕੇ ਮਾਰੀ ਅੱਡੀ ਤੇ ਪਿੰਡ ਤੋਂ ਬਾਹਰ ਆ ਗਏ ਤੇ ਚੱਲ ਪਈਆਂ ਗੋਲੀਆਂ। ਤੇ ਜਿਹੜਾ ਰਹੀਮ ਸੀ ਤੇ ਡਾਕੂ ਪਰਸਰਾਮ ਸੀ, ਉਹਨਾਂ ਦੇ ਨਿਸ਼ਾਨੇ ਬਾਹਲੇ ਤੇਜ਼ ਸੀ, ਤਾਂ ਕਰਕੇ ਜਿਹੜੇ ਪੰਜ ਸਿਪਾਹੀ ਸੀ ਉਹ ਇਹ ਗੋਲੀਆਂ 'ਚ ਮਾਰੇ ਗਏ। ਤੇ ਜਿਹੜਾ ਰਹੀਮ ਸੀ, ਉਹਨੂੰ ਐ ਸੀ ਵੀ ਪਰਸਰਾਮ ਨੂੰ ਮੈਂ ਇੱਥੋਂ ਭਜਾ ਦਿਆਂ, ਤਾਂ ਕਰਕੇ ਉਹਨੇ ਘੋੜਾ ਹੌਲੀ ਕਰ ਲਿਆ ਤੇ ਉਹਦੇ ਤੋਂ ਪਿੱਛੇ ਰਹਿ ਪਿਆ। ਤੇ ਉਹਨਾਂ ਨੇ ਸਿਪਾਹੀਆਂ ਨੇ ਉਹਨੂੰ ਘੇਰਾ ਪਾ ਲਿਆ, ਤਾਂ ਉਹਨੇ ਤਿੰਨ ਸਿਪਾਹੀ ਹੋਰ ਮਾਰਤੇ, ਪਰ ਆਪਦੇ ਵੀ ਉਹਦੇ ਚਾਰ ਗੋਲੀਆਂ ਵੱਜੀਆਂ ਤੇ ਇੱਕ ਗੋਲੀ ਘੋੜੇ ਦੇ ਵੱਜੀ, ਜਿਹਦੇ ਕਰਕੇ ਉਹ ਉੱਥੇ ਹੀ ਪੂਰਾ ਹੋ ਗਿਆ। ਤੇ ਉਹਨੂੰ ਉੱਥੇ ਹੀ ਛੱਡ ਕੇ ਜਿਹੜਾ ਉਹ ਜੰਗ ਸਾਹਿਬ ਸੀ ਉਹ ਗਾਹਾਂ ਤੁਰਿਆ, ਪਰ ਉਦੋਂ ਤੱਕ ਜਿਹੜਾ ਪਰਸਰਾਮ ਸੀ ਇੱਕ ਕੋਹ ਗਾਹਾਂ ਲੰਘ ਗਿਆ ਸੀ। ਤੇ ਉਹ ਜੰਗ ਸਾਹਿਬ ਨੇ ਵੀ ਬਹੁਤ ਕੋਸ਼ਿਸ਼ ਕੀਤੀ ਤੇ ਹੌਲੀ ਹੌਲੀ ਜਾ ਕੇ ਜਿਹੜੀ ਗੋਲੀ ਸੀ ਉਹ ਪਰਸਰਾਮ ਦੇ ਘੋੜੇ ਦੇ ਵੱਜੀ ਤੇ ਘੋੜਾ ਜ਼ਖਮੀ ਹੋ ਕੇ ਉੱਥੇ ਹੀ ਡਿੱਗ ਪਿਆ। ਜਿਹੜਾ ਪਰਸਰਾਮ ਸੀ ਉਹ ਤੁਰ ਕੇ ਆਪਦਾ ਬਚਣ ਦੀ ਕੋਸ਼ਿਸ਼ ਕਰਨ ਲੱਗਿਆ ਤੇ ਗਾਹਾਂ ਜਾ ਕੇ ਇੱਕ ਬਰਸਾਤੀ ਨਾਲਾ ਸੀ ਉਹ ਪਿੰਡ ਦੇ ਵਿੱਚ, ਤੇ ਉਹ ਮੀਂਹਾਂ ਨਾਲ ਬਹੁਤ ਸਾਰੇ ਟੋਏ ਬਣੇ ਪਏ ਸੀ ਉਹਦੇ 'ਚ, ਤੇ ਉਹਨੂੰ ਪਤਾ ਨਾ ਲੱਗਿਆ। ਤੇ ਉਹ ਟੋਏ ਦੇ ਇੱਕ ਕਿਨਾਰੇ ਤੇ ਜਾ ਕੇ ਡਿੱਗਦਾ ਡਿੱਗਦਾ ਹਾਲੇ ਬਚਿਆ ਹੀ ਹੋਇਆ ਸੀ, ਤਾਂ ਉੱਤੋਂ ਜਿਹੜਾ ਉਹ ਜੰਗ ਸਾਹਿਬ ਸੀ ਉਹ ਦੇਖਣ ਲੱਗਿਆ। ਇੰਨੇ ਦੇਖਦੇ ਦੇਖਦੇ ਉਹਨੇ ਫੇਰ ਫਾਇਰ ਕਰਤਾ ਪਰਸਰਾਮ ਨੇ, ਪਰ ਜਿਹੜੀ ਗੋਲੀ ਸੀ ਉਹ ਜੰਗ ਸਾਹਿਬ ਦੇ ਵੱਜੀ ਨਾ, ਪਰ ਉਹਦੀ ਟੋਪੀ ਉੱਡ ਗਈ ਉਹ ਗੋਲੀ ਨਾਲ। ਤੇ ਟੋਏ ਦੇ ਵਿੱਚ ਭਾਈ ਹਨੇਰਾ ਸੀ, ਕਿਉਂ ਤੀਹ ਹੱਥ ਡੂੰਘਾ ਸੀਗਾ ਉਹ ਟੋਆ, ਤੇ ਹਨੇਰੇ ਦੇ ਵਿੱਚ ਸਿਪਾਹੀਆਂ ਨੇ ਬਹੁਤ ਗੋਲੀਆਂ ਛੱਡੀਆਂ ਪਰ ਉਹਦੇ ਵੱਜੀ ਨਾ। ਤੇ ਉਧਰੋਂ ਫੇਰ ਉਹਨੇ ਫਾਇਰ ਕੀਤਾ ਤੇ ਉਹ ਜੰਗ ਸਾਹਿਬ ਸੀ ਜਿਹੜਾ, ਉਹ ਕਹਿੰਦਾ ਵੀ ਬੜਾ ਬਹਾਦਰ ਬੰਦਾ ਹੈ, ਵੀ ਸਾਰੇ ਪਾਸਿਓਂ ਘਿਰਿਆ ਪਿਆ ਹੈ, ਹਾਲੇ ਵੀ ਫਾਇਰ ਕਰੀ ਜਾਂਦਾ ਹੈ। ਤੇ ਜਦੋਂ ਉਹਨੇ ਉਹਦੀ ਬਾਤ ਸੁਣੀ ਤਾਂ ਬਾਤ ਦੇ ਹਿਸਾਬ ਨਾਲ ਭਾਈ ਫੇਰ ਫਾਇਰ ਕਰਤਾ ਪਰਸਰਾਮ ਨੇ। ਤਾਂ ਜਿਹੜਾ ਉਹ ਉਹਦੇ ਕੋਲੇ ਇੱਕ ਸਿਪਾਹੀ ਖੜਾ ਸੀਗਾ ਜੰਗ ਸਾਹਿਬ ਦੇ, ਉਹਦੀ ਖੋਪੜੀ 'ਚ ਗੋਲੀ ਵੱਜੀ। ਤੇ ਜਿਹੜਾ ਉਹ ਜੰਗ ਸਾਹਿਬ ਸੀ ਉਹ ਕਹਿੰਦਾ ਵੀ ਡਾਕੂ ਦਾ ਤਾਂ ਇੱਕੋ ਹੀ ਬੰਦਾ ਮਰਿਆ ਹੈ, ਵੀ ਆਪਣੇ ਨੌ ਮਰ ਗਏ। ਤਾਂ ਜਿਹੜਾ ਇੰਨੇ ਨੂੰ ਇੱਕ ਨਾਲ ਸਿਪਾਹੀ ਸੀ ਰਾਜਪੂਤ, ਉਹ ਕਹਿੰਦਾ ਵੀ ਆਪਾਂ ਇਹਦੇ 'ਚ ਮਿੱਟੀ ਪਾਓ ਟੋਏ 'ਚ ਤੇ ਡਾਕੂ ਨੂੰ ਵਿੱਚ ਹੀ ਦੱਬ ਦਿੰਨੇ ਆ। ਜਦੋਂ ਉਹਦੀ ਬਾਤ ਸੁਣ ਕੇ ਦੁਬਾਰੇ ਫਾਇਰ ਕੀਤਾ ਪਰਸਰਾਮ ਨੇ, ਉਹਦੇ ਵੀ ਸਿਰ 'ਚ ਗੋਲੀ ਵੱਜੀ ਤੇ ਉੱਥੇ ਹੀ ਮਰ ਗਿਆ ਉਹ ਰਾਜਪੂਤ ਸਿਪਾਹੀ। ਇਹ ਚੀਜ਼ ਦੇਖ ਕੇ ਜਿਹੜਾ ਉਹ ਜੰਗ ਸਾਹਿਬ ਸੀਗਾ, ਉਹ ਕਹਿੰਦਾ ਵੀ ਮੈਂ ਤੇਰੇ ਨਿਸ਼ਾਨੇ ਤੋਂ ਬਹੁਤ ਖੁਸ਼ ਹਾਂ ਤੇ ਤੂੰ ਇੱਕ ਬਹੁਤ ਬਹਾਦਰ ਬੰਦਾ ਹੈ, ਵੀ ਮੌਤ ਤੇਰੇ ਸਾਹਮਣੇ ਹੈ ਪਰ ਤੂੰ ਫੇਰ ਵੀ ਨਹੀਂ ਘਬਰਾ ਰਿਹਾ, ਵੀ ਤੂੰ ਆਪਦੇ ਬਚਨ ਦਾ ਵੀ ਪੱਕਾ ਬੰਦਾ ਹੈ। ਬਹੁਤ ਖੁਸ਼ ਹਾਂ ਮੈਂ ਤੇਰੇ ਤੋਂ, ਵੀ ਬਾਹਰ ਆ ਜਾ। ਤੇ ਇਹ ਗੱਲ ਸੁਣ ਕੇ ਭਾਈ ਜਿਹੜਾ ਡਾਕੂ ਪਰਸਰਾਮ ਸੀ, ਉਹ ਕਹਿੰਦਾ ਵੀ ਜਿਹੜਾ ਉਹ ਗੜਬੀ ਪਾਣੀ ਦਾ ਮੇਰੇ ਸਿਰ ਕਰਜ਼ਾ ਸੀ, ਉਹ ਮੈਂ ਲਾਤਾ, ਹੁਣ ਮੈਂ ਮਰਨੋਂ ਤਾਂ ਨਹੀਂ ਦੇਖ ਡਰਦਾ। ਆ ਫੇਰ ਉਹ ਜੰਗ ਸਾਹਿਬ ਬੋਲਿਆ, ਕਹਿੰਦਾ ਤੂੰ ਬਾਹਰ ਆ ਜਾ, ਜੇ ਤੂੰ ਮੈਨੂੰ ਇਹ ਗੱਲ ਦਾ ਬਚਨ ਦੇਵੇਂ ਵੀ ਹੁਣ ਮੈਂ ਡਾਕੇ ਨਹੀਂ ਮਾਰਦਾ, ਮੈਂ ਤੇਰੀ ਸਾਰੀ ਸਜ਼ਾ ਮਾਫ ਕਰਾ ਦੂੰ, ਪਰ ਤੂੰ ਆਰਾਮ ਨਾਲ ਹੁਣ ਬਾਹਰ ਨਿਕਲ ਆ। ਦੇਖ ਤੂੰ ਵੀ ਬਚਨਾਂ ਦਾ ਪੱਕਾ ਹੈ ਤੇ ਬਚਨਾਂ ਦਾ ਮੈਂ ਵੀ ਪੱਕਾ, ਤੇ ਇਹੋ ਜਿਹੇ ਬੰਦੇ ਬਹੁਤ ਘੱਟ ਹੁੰਦੇ ਨੇ, ਤੇ ਅੱਜ ਤੋਂ ਮੈਂ ਤੇਰਾ ਦੋਸਤ ਹੀ ਆ। ਤੇ ਇਹ ਗੱਲ ਸੁਣ ਕੇ ਭਾਈ ਉਹਨੇ ਯਕੀਨ ਕਰ ਲਿਆ ਜੰਗ ਸਾਹਿਬ ਦੀਆਂ ਗੱਲਾਂ ਤੇ, ਤੇ ਆਤਮ ਸਮਰਪਣ ਕਰਕੇ ਹੱਥ ਤਾਹਾਂ ਨੂੰ ਕਰਕੇ ਬਾਹਰ ਨਿਕਲਿਆ ਆ। ਤੇ ਉਹ ਗ੍ਰਿਫਤਾਰ ਕਰਕੇ ਉਹਨੂੰ ਆਗਰੇ ਲੈ ਗਏ ਤੇ ਉੱਥੇ ਥੋੜੇ ਜਿਹੇ ਦਿਨ ਮੁਕੱਦਮਾ ਚੱਲਿਆ ਤੇ ਉਦੋਂ ਬਾਅਦ ਉਹ ਪਰਸਰਾਮ ਨੂੰ ਉਹਨੇ ਜਿਹੜੇ ਬਚਨ ਕਹੇ ਸੀ ਉਹ ਪੂਰੇ ਕਰਤੇ ਤੇ ਉਹਨੂੰ ਬਰੀ ਕਰਾਤਾ। ਤੇ ਜਿਹੜਾ ਉਹ ਪਰਸਰਾਮ ਡਾਕੂ ਸੀ, ਉਹਨੇ ਇੱਕ ਗੱਲ ਸਮਝ ਲਈ, ਕਹਿੰਦਾ ਚਾਹੇ ਕਿੰਨੇ ਹੀ ਚੰਗੇ ਕੰਮ ਵਾਸਤੇ ਚੋਰੀ ਡਕੈਤੀ ਕੀਤੀ ਹੋਵੇ, ਪਰ ਕੰਮ ਤਾਂ ਇਹ ਮਾੜਾ ਹੀ ਮਾੜਾ ਹੈ। ਤੇ ਉਦੋਂ ਬਾਅਦ ਉਹਨੇ ਸਹੁੰ ਖਾਧੀ ਵੀ ਹੁਣ ਨਹੀਂ ਇਹੋ ਜਿਹਾ ਕੰਮ ਕਰਨਾ। ਤੇ ਉਦੋਂ ਬਾਅਦ ਭਾਈ ਉਹ ਸਾਧ ਹੋ ਗਿਆ ਤੇ ਜਿਹੜੇ ਆਪਦੇ ਸਾਥੀ ਸੀ ਉਹਨਾਂ ਨੂੰ ਵੀ ਕਹਿਤਾ ਵੀ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਨਾ ਆਪਾਂ। ਤੇ ਉਦੋਂ ਬਾਅਦ ਹਰਿਦੁਆਰ ਜਾ ਕੇ ਉਹਨੇ ਬਹੁਤ ਤਪੱਸਿਆ ਕੀਤੀ ਤੇ ਇੱਕ ਦਿਨ ਗੰਗਾ ਨਦੀ ਦੇ ਵਿੱਚ ਖੜੇ ਖੜੇ ਨੇ ਆਪਦਾ ਸਰੀਰ ਤਿਆਗਤਾ। ਪਰ ਉਹਨੇ ਇਹ ਚੀਜ਼ ਦਿਖਾਤੀ ਵੀ ਸਮਾਂ ਚਾਹੇ ਕਿੰਨਾ ਹੀ ਮਾੜਾ ਹੋਵੇ, ਕਿੰਨਾ ਹੀ ਮਾੜਾ ਹਾਲਾਤ ਹੋਵੇ, ਪਰ ਬੰਦੇ ਨੂੰ ਜ਼ੁਬਾਨ ਤੋਂ ਨਹੀਂ ਫਿਰਨਾ ਚਾਹੀਦਾ ਤੇ ਜਿਹੜਾ ਬਚਨ ਕਰ ਲਿਆ ਉਹਨੂੰ ਪੂਰ ਚਾੜਨਾ ਚਾਹੀਦਾ ਹੈ। ਕਹਾਣੀ ਕਿਵੇਂ ਲੱਗੀ ਭਾਈ ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਸਾਰਿਆਂ ਦਾ।